ਹਾਂਜੀ, ਸਾਰੀਆਂ ਸੰਗਤਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ।
ਪੰਜਾਬ ਦੇ ਵਿੱਚ ਹੜ੍ਹ ਆ ਕੇ ਗਏ ਹੈ ਤੇ ਉਹਨਾਂ ਮੁੱਦਿਆਂ ਦੇ ਉੱਤੇ ਪੰਜਾਬ ਨੇ ਇੱਕ ਵੱਖਰੀ ਤਸਵੀਰ ਦੁਨੀਆ ਦੇ ਸਾਹਮਣੇ ਪੇਸ਼ ਕੀਤੀ ਹੈ ਤੇ ਸਾਡੇ ਨਾਲ ਸਿੱਖ ਧਰਮ ਦੇ ਮਹਾਨ ਪ੍ਰਚਾਰਕ, ਬੜੇ ਤਕੜੇ ਬੁਲਾਰੇ, ਢਾਡੀ, ਇੰਟਰਨੈਸ਼ਨਲ ਢਾਡੀ ਮਨਜੀਤ ਸਿੰਘ ਰਾਹੀ ਜੀ। ਰਾਹੀ ਸਾਹਿਬ, ਤੁਹਾਡਾ Fakkar TV ਦੇ ਵਿੱਚ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ।
ਧੰਨਵਾਦ ਜੀ।
ਜੀ ਆਇਆਂ ਨੂੰ। ਰਾਹੀ ਸਾਹਿਬ, ਇੱਕ ਪੰਜਾਬ ਦੇ ਵਿੱਚ ਹੜ੍ਹ ਆਏ, ਜਿਹੜੇ ਹਰ ਵਾਰ ਹੜ੍ਹ ਆਏ ਆ, ਪਰ ਇਸ ਵਾਰ ਦੇ ਜਿਹੜੇ ਹੜ੍ਹ ਆਏ ਆ ਉਹ ਕੁਝ ਵੱਖਰੇ ਜਿਹੇ ਸੰਕੇਤ, ਵੱਖਰੇ ਜਿਹੇ ਮੁੱਦੇ ਲੈ ਕੇ ਆਇਆ ਹੈ ਤੇ ਮੈਂ ਤੁਹਾਨੂੰ ਸੰਖੇਪ ਸ਼ਬਦਾਂ ਦੇ ਵਿੱਚ ਬੇਨਤੀ ਕਰਾਂਗਾ ਕਿ ਸੰਖੇਪ ਸ਼ਬਦਾਂ ਦੇ ਵਿੱਚ ਹੀ ਜਵਾਬ ਦਿਓ ਕਿ ਪੰਜਾਬ ਦੇ ਵਿੱਚ ਜਿਹੜੇ ਹੜ੍ਹ ਆਏ ਆ ਉਹ ਕਿਸ ਤਰੀਕੇ ਨੂੰ ਤੁਸੀਂ ਉਹਨਾਂ ਨੂੰ ਵੇਖਦੇ ਹੋ, ਉਹ ਹੜ੍ਹ ਪੰਜਾਬ ਦਾ ਕੀ ਕੁਝ ਖੋਹ ਕੇ ਲੈ ਗਏ ਤੇ ਕੀ ਕੁਝ ਪੰਜਾਬ ਨੂੰ ਦੇ ਕੇ ਗਏ?
ਅਸਲ ਵਿੱਚ ਪੰਜਾਬ ਬੜੀਆਂ ਮੁਸੀਬਤਾਂ ਵਿੱਚੋਂ ਲੰਘਿਆ।
ਹਾਂ।
ਸੂਬਾ ਪੰਜਾਬ ਸੂਬਾ ਵੀ ਮੁਸੀਬਤਾਂ ਵਿੱਚੋਂ ਲੰਘ ਕੇ ਬਣਿਆ।
ਹਾਂ।
ਜਿਹੜਾ ਬੰਦਾ ਜਾਂ ਜਿਹੜੇ ਸੂਬੇ ਦੇ ਲੋਕ ਮੁਸੀਬਤਾਂ ਵਿੱਚੋਂ ਲੰਘ ਕੇ ਉੱਭਰੇ ਹੋਣ, ਉਹ ਮੁਸੀਬਤਾਂ ਦੇ ਨਾਲ ਟਕਰਾਉਣ ਦੀ ਤਾਕਤ ਵੀ ਰੱਖਦੇ ਆ, ਇਹਦੇ ਵਿੱਚ ਕੋਈ ਸ਼ੱਕ ਨਹੀਂ।
ਹੂੰ ਹੂੰ ਬਿਲਕੁਲ।
ਹੜ੍ਹਾਂ ਦੀ ਮਾਰ ਜਿਹੜੀ ਹੈ ਪਹਿਲਾਂ ਵੀ ਪਈ, ਹੁਣ ਵੀ ਪਈ।
ਹੂੰ
ਜਿਹੜੀ ਆ ਹੁਣ ਹੜ੍ਹਾਂ ਦੀ ਮਾਰ ਪਈ ਹੈ, ਇਹ ਇਕੱਲੀ ਸਾਡੇ ਇਲਾਕੇ ਚੋਂ ਨਹੀਂ ਜਿਹੜੀ ਸਤਲੁਜ ਨਿਕਲਦੀ ਹੈ,
ਹੂੰ ਇਹ ਭਾਰਤ ਪੰਜਾਬ ਦੇ ਗੱਭੇ ਤੇ ਨਿਕਲਦੀ ਹੈ, ਵੱਧ ਚ।
ਨਿਕਲਦੀ ਹੈ। ਇੱਥੋਂ ਤਾਂ ਮਾਰ ਪਈ ਹੋਈ ਹੈ, ਪਰ ਇਹ ਚਾ
ਹਾਂ, ਇਹ ਸਮਝ ਲਓ ਵੀ ਇਸ ਹੜ੍ਹ ਨੇ ਪੂਰੇ ਪੰਜਾਬ ਦੇ ਉੱਤੇ ਅਸਰ ਕੀਤਾ।
ਇਹ ਚਾਰ ਚੁਫੇਰਿਆਂ ਤੋਂ ਇਸ ਵਕਤ ਪੰਜਾਬ ਨੂੰ ਘੇਰਿਆ ਹੜ੍ਹਾਂ ਨੇ।
ਹਾਂ ਹਾਂ ਹਾਂ, ਬਿਆਸ
ਉਧਰ ਰਾਵੀ ਟੁੱਟੀ, ਰਾਵੀ ਦਾ ਬੰਨ੍ਹ ਟੁੱਟਿਆ ਤੇ ਬਿਆਸ, ਸਤਲੁਜ, ਚਾਰਾਂ ਪਾਸਿਆਂ ਤੋਂ ਪੰਜਾਬ ਘਿਰ ਗਿਆ ਇਸ ਹੜ੍ਹਾਂ ਦੀ ਮਾਰ ਦੇ ਨਾਲ।
ਹਾਂ ਹਾਂ।
ਅੱਛਾ, ਹੜ੍ਹਾਂ ਦੀ ਮਾਰ ਦੇ ਨਾਲ ਪ੍ਰਭਾਵਿਤ ਲੋਕ ਬਹੁਤ ਹੋਏ, ਇਹਦੇ ਵਿੱਚ ਕੋਈ ਸ਼ੱਕ ਨਹੀਂ ਹੈ। ਇੱਧਰ ਆਪਾਂ ਜਾ ਕੇ ਦੇਖਿਆ ਡੇਰਾ ਬਾਬਾ ਨਾਨਕ, ਕਰਤਾਰਪੁਰ ਕੋਰੀਡੋਰ ਬਾਰਡਰ ਦੇ ਨਾਲ ਦੇ ਪਿੰਡ, ਜਿੱਥੇ ਅੱਠ ਅੱਠ ਫੁੱਟ ਜਿਹੜਾ ਪਾਣੀ ਜਦੋਂ ਅਸੀਂ ਗਏ ਉਦੋਂ ਵੀ ਖੜਿਆ ਵਾ ਸੀ।
ਅਸੀਂ ਦੀਵਾਨ ਲਾਣ ਗਏ ਸੀਗੇ ਉੱਥੇ, ਬਹੁਤ ਬੁਰਾ ਹਾਲ ਸੀ।
ਜੀ, ਤੁਸੀਂ ਉੱਥੇ ਦਾ ਦੇਖਿਆ ਮੰਜ਼ਰ ਸਾਰਾ।
ਹਾਂ, ਬਹੁਤ ਬੁਰਾ।
ਤੇ ਅਸਲ ਵਿੱਚ ਇੰਨੀ ਮਾੜੀ ਹਾਲਤ ਦੇ ਵਿੱਚ ਨੁਕਸਾਨ ਵੀ ਬਹੁਤ ਹੋਇਆ ਲੋਕਾਂ ਦਾ, ਆਪਣੇ ਏਰੀਏ ਵਿੱਚ ਵੀ ਹੋਇਆ, ਜ਼ਮੀਨਾਂ ਹੜੀਆਂ, ਘਰਾਂ ਦੇ ਵਿੱਚ ਪਾਣੀ ਵੜਿਆ। ਤੇ ਪਰ ਇੰਨਾ ਨੁਕਸਾਨ ਹੋਣ ਦੇ ਬਾਵਜੂਦ ਵੀ ਪੰਜਾਬ ਦੀ ਜਿਹੜੀ ਤਸਵੀਰ ਹੈ, ਪੰਜਾਬ ਦੇ ਲੋਕਾਂ ਨੇ ਪੰਜਾਬੀਆਂ ਦੀ ਬਾਂਹ ਫੜੀ ਆਪਣਿਆਂ ਦੀ, ਆਪਣਿਆਂ ਦੀ।
ਹੂੰ ਹੂੰ
ਘਰ ਵਿੱਚ ਕੁਝ ਹੈਗਾ ਸੀ ਨਹੀਂ ਸੀ, ਜਿਹਦੇ ਜਿੰਨਾ ਤੁਸੀਂ ਸਾਹ ਉਹ ਚੁੱਕ ਕੇ ਤੁਰ ਪਿਆ। ਅੱਜ ਉੱਥੋਂ ਦੇ ਜਿਹੜੇ ਲੋਕ ਹੈ ਉਸ ਪਾਸੇ ਦੇ ਐਦਾਂ ਹੱਥ ਜੋੜਦੇ ਆ, ਉਹ ਕਹਿੰਦੇ ਨਹੀਂ ਹੁਣ ਨਹੀਂ ਸਾਨੂੰ ਚਾਹੀਦਾ, ਇਹ ਸਾਡੇ ਕੋਲ ਮਾਲ ਬਹੁ- ਇਹ ਪਹਿਲੀ ਵਾਰੀ ਦੇਖਿਆ ਨਹੀਂ।
ਹਾਂ, ਹੂੰ ਹਾਂ ਹਾਂ
ਤੁਸੀਂ ਦੇਖ ਲਓ ਵੀ ਕਿਸੇ ਵੀ ਸੂਬੇ ਵਿੱਚ ਹੜ੍ਹ ਆਉਂਦਾ ਜਾਂ ਕੋਈ ਐਦਾਂ ਦੀ ਘਟਨਾ ਬਣਦੀ ਹੈ, ਉੱਥੋਂ ਦੇ ਲੋਕਾਂ ਦੀ ਆਹ ਤਸੀਰ ਨਹੀਂ ਹੁੰਦੀ ਵੀ ਹੁਣ ਹੱਥ ਜੋੜਦੇ ਆ ਵੀ ਸਾਨੂੰ ਲੋੜ ਨਹੀਂ ਹੈ।
ਹੂੰ ਹੂੰ
ਪਰ ਉਸ ਇਲਾਕੇ ਵਿੱਚ ਲੋਕਾਂ ਨੇ ਹੱਥ ਜੋੜਦੇ ਐਦਾਂ ਵੀ ਸਾਨੂੰ ਹੁਣ ਲੋੜ ਨਹੀਂ, ਬਹੁਤ ਮਾਲ ਆ ਗਿਆ।
ਮਹਿੰਗੀਆਂ ਕਰ ਦਿੰਦੇ ਬਸ ਤਾਂ ਉਹ ਬਲੈਕ ਹੁੰਦੀ। ਹਾਂ,
ਪੰਜਾਬੀਆਂ ਨੇ ਪੰਜਾਬੀਆਂ ਦੀ ਬਾਂਹ ਫੜੀ ਹੈ।
ਵਾਹ,
ਮਤਲਬ ਇਸ ਮੁਸੀਬਤ ਦੀ ਘੜੀ ਦਾ ਵੀ।
ਯਾਨੀ ਕਿ ਪੰਜਾਬ ਨੂੰ ਇਕੱਠਾ ਵੀ ਕਰਕੇ ਗਿਆ ਹੜ੍ਹ।
ਹਾਂ, ਇਕੱਠਾ ਵੀ ਕਰਕੇ।
ਇੱਕ ਜਵਾਨੀ ਦੇ ਉੱਤੇ ਜਿਹੜਾ ਟੈਗ ਲੱਗਿਆ ਹੋਇਆ ਸੀਗਾ ਵੀ ਚਿੱਟੇ ਨੇ ਖਾ ਲਏ, ਉਹ ਲੱਭਿਆ ਹੀ ਨਹੀਂ ਚਿੱਟਾ।
ਬਿਲਕੁਲ, ਹਾਂਜੀ ਹਾਂਜੀ, ਉਹ ਲੱਭਿਆ ਹੀ ਨਹੀਂ। ਔਰ ਇਹਦੇ ਨਾਲ ਇੱਕ ਬੇਨਤੀ ਛੋਟੀ ਜਿਹੀ ਹੋਰ ਕਰਦੇ ਹਾਂ, ਬੇਸ਼ੱਕ ਪੰਜਾਬੀਆਂ ਦਾ ਜਿਹੜਾ ਹੌਸਲਾ ਇਹਦੇ ਵਿੱਚ ਦੇਖਿਆ ਗਿਆ, ਇਸ ਦੁਨੀਆ ਭਰ ਦੇ ਵਿੱਚ ਪਤਾ ਲੱਗ ਗਿਆ ਕਿ ਪੰਜਾਬ ਜਿਹੜਾ ਨਾ ਜੇ ਗੁਰਾਂ ਦੇ ਨਾਂ ਤੇ ਜੀਂਦਾ ਇਹ ਤਾਂ ਇਹਨੂੰ ਮਾਰ ਵੀ ਕੋਈ ਨਹੀਂ ਸਕਦਾ, ਇਹਨੇ ਖਤਮ ਨਹੀਂ ਹੋਣਾ, ਚਾਹੇ ਹੜ੍ਹ ਆ ਜਾਣ, ਚਾਹੇ ਕੁਛ ਆਏ, ਅਕਾਲੀ ਆ ਜਾਏ, ਸਮੇਂ ਦੀਆਂ ਸਰਕਾਰਾਂ ਆ ਜਾਣ, ਕੁਛ ਵੀ ਆ ਜਾਏ।
ਹਾਂ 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 ਹੂੰ ਬਿਲਕੁਲ ਨਹੀਂ, ਬਿਲਕੁਲ ਬਿਲਕੁਲ।
ਪਰ ਸਮੇਂ ਦੀਆਂ ਸਰਕਾਰਾਂ ਦੇ ਕੁਝ ਫਰਜ਼ ਹੈ, ਉਹ ਇਹ ਹੈ ਵੀ ਜਿੱਥੋਂ ਹੜ੍ਹ ਵਗਦੇ ਪਤਾ ਇਹ ਸਾਡੀ ਹਿੱਕ ਤੇ ਡੈਮ ਬਣੇ, ਕੰਟਰੋਲ ਸੈਂਟਰ ਕੋਲ ਹੈ, ਇਹ ਸਾਡੀਆਂ ਆਪਣੀਆਂ ਨਾਕਾਮੀਆਂ ਸਮੇਂ ਦੀਆਂ ਸਰਕਾਰਾਂ ਦੀਆਂ, ਕੰਟਰੋਲ ਸੈਂਟਰ ਕੋਲ ਕਿਉਂ ਗਏ?
ਹੂੰ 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 ਬਿਲਕੁਲ।
ਜਿੱਥੇ ਹੜ੍ਹ ਸਾਨੂੰ ਸਾਡੀ ਹਿੱਕ ਤੇ ਵਗਦੀਆਂ ਨਹਿਰਾਂ, ਫਿਰ ਸਾਡੇ ਕੋਲ ਹੱਕ ਇਹਨਾਂ ਦੇ ਹੈ ਨਹੀਂ।
ਹਾਂ ਹੂੰ
ਇਹ ਹੱਕ ਕਿਹਨਾਂ ਲੈਣੇ ਤੇ? ਸਮੇਂ ਦੇ ਲੀਡਰਾਂ ਨੇ ਲੈਣੇ ਸੀਗੇ, ਉਹਨਾਂ ਨੇ ਕੋਈ ਕੋਸ਼ਿਸ਼ ਨਹੀਂ ਕਰੀ ਇਹਦੇ ਬਾਰੇ।
ਹਾਕਮਾਂ ਨੇ
ਦੂਜਾ ਬੰਨੇ ਜੇ ਹੁਣ ਪਾਣੀ ਸਾਡੀ ਹਿੱਕ ਤੋਂ ਲੰਘਦਾ ਤੇ ਇਹ ਬੰਨ ਕੱਚੇਗਾ ਤੇ ਇੰਨੇ ਚਿਰ ਕਿਆ ਪੈਸਾ ਹੈ ਨਹੀਂ ਪੰਜਾਬ ਦੇ ਕੋਲ?
ਬਿਲਕੁਲ
ਪੈਸੇ ਦੀ ਤਾਂ ਕਮੀ ਕੋਈ ਨਹੀਂ ਪੰਜਾਬ ਕੋਲ।
ਹੂੰ
ਜਦੋਂ ਆਪਣੀਆਂ ਜ਼ਮੀਨਾਂ ਜਾਇਦਾਦਾਂ ਐਡੀਆਂ ਇਕੱਠੀਆਂ ਕਰ ਸਕਦੇ ਯਾਰ, ਯਾਰ ਬੰਨ ਨਹੀਂ ਹਾਂ ਬੰਨ ਨਹੀਂ ਪੱਕੇ, ਜਿਨ੍ਹਾਂ ਨੇ ਤੁਹਾਨੂੰ ਕੁਰਸੀਆਂ ਦੇ ਕਾਬਲ ਬਣਾਇਆ, ਤਖਤਾਂ ਤੇ ਬਿਠਾਇਆ, ਫਿਰ ਉਹਨਾਂ ਦਾ ਵੀ ਧਿਆਨ ਧਰੋ ਨਾ।
ਤੇ ਜਿਹੜੇ ਲੋਕਾਂ ਦੀਆਂ ਵੀ ਬਚਾਈਆਂ ਜਾ ਸਕਦੀਆਂ ਬੰਨ ਪੱਕੇ ਕਰ। ਹੂੰ ਹੂੰ ਹੂੰ
ਜੇ ਤੁਸੀਂ ਸਾਈਡਾਂ ਪੱਕੀਆਂ ਕੀਤੀਆਂ ਹੁੰਦੀਆਂ, ਰਾਵੀ ਵਾਲੀ, ਇੱਧਰ ਵਾਲੀ, ਸਾਰੀਆਂ ਹੀ, ਜੇ ਸਾਈਡਾਂ ਪੱਕੀਆਂ ਹੋ ਜਾਣ, ਮੈਂ ਕਹਿੰਦਾ ਖਤਰਾ ਹੀ ਨਹੀਂ ਬਣਨਾ ਕੋਈ।
ਹੂੰ ਹੂੰ ਬਿਲਕੁਲ। ਸੋ ਬਹੁਤ ਸੋਹਣੀਆਂ ਵਿਚਾਰਾਂ ਕੀਤੀਆਂ ਰਾਹੀ ਸਾਹਿਬ। ਇੱਕ ਨਾ ਮੈਂ ਬੇਨਤੀ ਕਰਨੀ ਚਾਹਨਾ ਔਰ ਸਾਰੀ ਸੰਗਤ ਨੂੰ ਵੀ ਦੱਸਣਾ ਚਾਹੁੰਦਾ ਵੀ ਪੰਜਾਬ ਨੇ ਜੋ ਬੀਜਿਆ ਨਾ, ਉਹ ਅੱਜ ਉਹਨੂੰ ਵੱਢਣਾ ਵੀ ਪੈ ਰਿਹਾ। ਹੁਣ ਤੁਸੀਂ ਪੁੱਛੋਗੇ ਕਿ ਕੀ ਬੀਜਿਆ?
ਜੀ ਜੀ ਜੀ
ਜਦੋਂ ਵੀ ਕਿਤੇ ਹੜ੍ਹ ਆਏ, ਕੋਈ ਕੁਦਰਤੀ ਕਰੋਪੀਆਂ ਆਈਆਂ, ਪੰਜਾਬ ਨੇ ਉੱਥੇ ਜਾ ਕੇ ਲੰਗਰ ਲਾਏ।
ਜੀ ਜੀ ਆਹ
ਪੰਜਾਬ ਦੇ ਵਿੱਚ ਇਹ ਵੀ ਗੱਲ ਚੱਲੀ ਬਈ ਪੰਜਾਬ ਕੱਲਾ ਹੀ ਸੇਵਾ 'ਚ ਲੱਗਿਆ ਵਾ, ਹੋਰ ਸਟੇਟਾਂ ਆਈਆਂ ਨਹੀਂ ਕੋਈ। ਪਰ ਯਾਦ ਰੱਖਿਓ, ਇਹੋ ਜਿਹੀਆਂ ਵੀਡੀਓ ਅੱਗੇ ਆਈਆਂ ਕਿ ਬੱਚਿਆਂ ਨੇ ਆਪਣੇ ਗੋਲਕਾਂ ਤੋੜੀਆਂ ਆ, ਰਾਜਸਥਾਨ ਵੱਲ ਦੇ ਲੋਕਾਂ ਨੇ, ਹਰਿਆਣੇ ਦੀਆਂ ਮਾਈਆਂ ਨੇ ਆਪਣੇ ਚਾਂਦੀ ਦੇ ਗਹਿਣੇ, ਆਪਣੇ ਜਿਹੜੇ ਕਹਿੰਦੇ ਪਰਿਵਾਰ ਦਾ ਕੋਈ ਵੱਡਾ ਗਹਿਣਾ ਹੁੰਦਾ ਨਾ ਰਾਹੀ ਸਾਹਿਬ, ਉਹ ਗਹਿਣੇ ਵੀ ਕਹਿੰਦੇ ਹੜ੍ਹ ਪੀੜਤਾਂ ਨੂੰ ਜਿਹੜੀ ਸੇਵਾ ਲੈ ਕੇ ਆ ਰਹੇ ਆ ਨਾ, ਉਹਨਾਂ ਨੂੰ ਕਹਿ ਕੇ ਕਹਿੰਦੇ ਵੀ ਆਹ ਲੋ ਜੀ, ਆਹ ਗਹਿਣੇ ਸਾਡੇ ਸੇਵਾ 'ਚ ਪਾ ਦਿਓ।
ਜੀ ਜੀ ਹੂੰ ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਬਿਲਕੁਲ।
ਦੇਖੋ, ਇਹ ਪੰਜਾਬ ਨੇ ਖੱਟਿਆ।
ਇਹ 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 ਪੰਜਾਬ ਦੇ ਖੂਨ ਦੇ ਵਿੱਚ ਹੈ ਇਹ ਗੱਲਾਂ।
ਅੱਜ ਬਹੁਤ ਵੱਡੇ ਵੱਡੇ ਨਾ ਪ੍ਰਚਾਰਕ ਜਿਹੜੇ ਜਿਨ੍ਹਾਂ ਨੂੰ ਸੁਣਦੇ ਆ ਲੋਕ, ਮੋਟੀਵੇਸ਼ਨਲ ਸਪੀਕਰ ਹੈ, ਅੱਜ ਉਹ ਇਹ ਗੱਲਾਂ ਕਰਨ ਲੱਗ ਗਏ ਵੀ ਜੇ ਸਿੱਖ ਰਾਸ਼ਟਰ, ਜਿਵੇਂ ਮੈਂ ਰਾਹੀ ਸਾਹਿਬ ਤੁਹਾਨੂੰ ਆਫ ਕੈਮਰਾ ਗੱਲ ਕੀਤੀ ਸੀ ਵੀ ਜੇ ਸਿੱਖ ਰਾਸ਼ਟਰ ਆ ਗਿਆ ਨਾ ਤਾਂ ਕੋਈ ਭੁੱਖਾ ਨਹੀਂ ਸੌਣਾ।
ਜੀ ਜੀ ਬਿਲਕੁਲ ਬਿਲਕੁਲ, ਇਹਦੇ ਵਿੱਚ ਕੋਈ ਸ਼ੱਕ ਨਹੀਂ।
ਸੋ ਦੁਨੀਆ ਪੰਜਾਬ ਵੱਲ ਵੱਡੀਆਂ ਆਸਾਂ ਦੇ ਨਾਲ ਵੇਖ ਰਹੀ ਹੈ। ਬੇਸ਼ੱਕ ਅੱਜ ਪੰਜਾਬ ਨੂੰ ਕੋਈ ਬਾਂਹ ਨਹੀਂ ਫੜ ਰਿਹਾ, ਬੇਸ਼ੱਕ ਅੱਜ ਕੋਈ ਪੰਜਾਬ ਦੇ ਨਾਲ ਖੜ ਨਹੀਂ ਰਿਹਾ, ਪਰ ਜਦੋਂ ਪੰਜਾਬ ਖੜਿਆ, ਪੰਜਾਬ ਦੇ ਨਾਲ ਹੀ ਪੰਜਾਬ ਖੜਿਆ ਤੇ ਫਿਰ ਐਸੀ ਦਸ਼ਾ ਬਦਲੀ ਤੇ ਪੂਰੀ ਦੁਨੀਆ ਨੂੰ ਦੇਖਣ ਤੇ ਮਜਬੂਰ ਕਰ ਦਿੱਤਾ।
ਆ
ਆਉਣ ਵਾਲਾ ਸਮਾਂ ਵੀ ਇਹ ਗੁਰੂਆਂ ਪੀਰਾਂ ਦੀ ਧਰਤੀ ਹੈ, ਜਿਵੇਂ ਰਾਹੀ ਸਾਹਿਬ ਨੇ ਵੀ ਕਿਹਾ, ਇਹ ਕਦੇ ਨਹੀਂ ਮਰ ਸਕਦੀ, ਇਹ ਕਦੇ ਨਹੀਂ ਖਤਮ ਹੋ ਸਕਦੀ। ਪੰਜਾਬ ਵਸਦਾ ਗੁਰਾਂ ਦੇ ਨਾਂ ਤੇ, ਤੇ ਗੁਰੂਆਂ ਦਾ ਥਾਪੜਾ ਜਿਹਨੂੰ ਮਿਲਿਆ ਹੋਵੇ, ਜਿਨ੍ਹਾਂ ਨੇ ਗੁਰੂਆਂ ਦੇ ਬੱਚਿਆਂ ਨੇ ਸ਼ਹਾਦਤਾਂ ਪੀ ਦੇ ਜਾਮ ਪੀਲੇ ਹੋਣ, ਸ਼ਹੀਦੀਆਂ ਨੀਹਾਂ ਵਿੱਚ ਖੜ ਕੇ ਦੇ ਦਿੱਤੀਆਂ ਹੋਣ, ਤੇ ਗੁਰਮੁਖੋ ਇਹ ਉਹਨਾਂ ਦਾ ਖੂਨ ਹੈ, ਇਹ ਉਹਨਾਂ ਦੇ ਵਾਰਸ ਹੈ। ਸੋ ਰਾਹੀ ਸਾਹਿਬ ਨੇ ਬਹੁਤ ਡੂੰਘੀਆਂ ਗੱਲਾਂ ਕੀਤੀਆਂ। ਰਾਹੀ ਸਾਹਿਬ, ਤੁਹਾਡਾ ਇੱਕ ਵਾਰ ਫੇਰ ਇਸ ਚੈਨਲ ਦੇ ਉੱਤੇ ਆਉਣ ਦਾ ਬਹੁਤ ਧੰਨਵਾਦ।
ਧੰਨਵਾਦ।
ਸੋ ਜਾਂਦੇ ਜਾਂਦੇ ਸੰਗਤਾਂ ਨੂੰ ਬੇਨਤੀ ਕਰਦੇ ਹਾਂ ਕਿ ਤੁਸੀਂ ਵੀ ਬੋਲਦੇ ਹੋ ਕਿ Fakkar tv ਨੂੰ ਸੰਗਤਾਂ ਜ਼ਰੂਰ ਵੇਖਣ।
YouTube Fakkar TV channel ਦੇਖੋ ਵੀ, ਸਬਸਕ੍ਰਾਈਬ ਵੀ ਕਰੋ ਤੇ ਆਪਣੇ ਵਿਚਾਰ ਵੀ ਦਿਓ ਕਿ ਤੁਹਾਨੂੰ ਸਾਡੇ ਵਿਚਾਰ ਕਿੱਦਾਂ ਦੇ ਲੱਗੇ।
ਹਾਂਜੀ,
Fakkar tv ਤੇ ਜਿਹੜੇ ਪ੍ਰੋਗਰਾਮ ਚੱਲਦੇ ਨੇ ਧਾਰਮਿਕ ਲੈਵਲ ਦੇ, ਸਮਾਜਿਕ ਲੈਵਲ ਦੇ, ਹਰ ਇੱਕ ਮੁੱਦੇ ਨੂੰ, ਸਮਾਜ ਦੀਆਂ ਗੱਲਾਂ, ਸਮਾਜ ਦੇ ਵਿੱਚ ਕੀ ਹੋਣਾ ਚਾਹੀਦਾ, ਇਹ ਸਭ ਕੁਝ ਦਰਸਾਇਆ ਜਾਂਦਾ।
ਅਸੀਂ ਹਰ ਇੱਕ ਮੁੱਦੇ ਨੂੰ, ਹਾਂ ਬਿਲਕੁਲ,
ਸੋ ਇਸ ਕਰਕੇ ਆਪਣੇ ਵਿਚਾਰ ਜ਼ਰੂਰ ਦਿਆ ਕਰੋ ਔਰ ਤੋਂ ਵੱਧ ਤੋਂ ਵੱਧ ਸੁਣਿਆ ਕਰੋ।
ਹਾਂ, ਜਿੱਥੇ ਵੀ ਕੋਈ ਗਲਤੀ ਹੁੰਦੀ ਹੈ, ਜਿੱਥੇ ਵੀ ਕਿਤੇ ਹਾਂ ਧੱਕਾ ਹੁੰਦਾ ਹੈ, ਤਾਂ ਅਸੀਂ ਆਪਣੇ ਚੈਨਲ ਦੇ ਉੱਤੇ ਰਾਹੀ ਸਾਹਿਬ ਮੈਂ ਕੋਸ਼ਿਸ਼ ਕਰਦਾ ਹੁੰਦਾ ਕਿ ਮੈਂ ਜ਼ਰੂਰ ਸੰਗਤਾਂ ਦੇ ਸਨਮੁਖ ਕਰਦਾ।
ਉਹ ਹਾਂ ਬਸ ਬਿਲਕੁਲ ਜੀ, ਬਿਲਕੁਲ। ਬਹੁਤ ਵਧੀਆ ਜੀ, ਬਹੁਤ ਵੱਡੇ ਯੋਗਦਾਨ।
ਇਹ ਸਾਨੂੰ ਸਰਕਾਰ ਦੇ ਬਰਾਬਰ ਤਾਂ ਨਹੀਂ ਅਸੀਂ ਐਡਾ ਕੰਮ ਕਰ ਸਕਦੇ, ਪਰ ਜੇ ਤੁਹਾਡਾ ਸਹਿਯੋਗ ਮਿਲਦਾ ਰਿਹਾ ਤਾਂ ਅਸੀਂ ਇੱਕ ਦਿਨ ਜਨਤਾ ਦੀ ਆਵਾਜ਼ ਸਭ ਤੱਕ ਪਹੁੰਚਾ ਸਕਦੇ ਹਾਂ। ਸਭ ਦਾ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।